Brought you by Independence. कण कण में स्वाद, कण कण में भारत।
ਐਸਡੀਓ ਸਾਹਿਬ, ਬੀਡੀਓ ਸਾਹਿਬ, ਉਹਨਾਂ ਦੇ ਨਾਲ ਆਏ ਹੋਏ ਆਲਾ ਅਫਸਰ, ਸੋ ਐਮਐਲਏ ਸਾਹਿਬ ਔਰ ਮਾਤਾ ਚਰਨ ਕੌਰ ਜੀ ਤੇ ਬਲਕੌਰ ਸਿੱਧੂ ਸਾਹਿਬ।
ਨਗਰ ਨਿਵਾਸੀ ਭੈਣੋ ਭਰਾਵੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਗੱਲਾਂ ਸਰਪੰਚ ਸਾਹਿਬ ਨੇ ਲਗਭਗ ਤੁਹਾਨੂੰ ਵਿਕਾਸ ਦੀਆਂ, ਡਿਵੈਲਪਮੈਂਟ ਦੀਆਂ ਸਾਰੀਆਂ ਦੱਸ ਦਿੱਤੀਆਂ, ਪਰ ਸਾਨੂੰ ਹਾਲੇ ਵੀ ਕੁਝ ਚੀਜ਼ਾਂ ਦੀ ਘਾਟ ਹੈ ਜਿਹੜੀ ਮੈਂ ਸਾਡੇ ਸਤਿਕਾਰਯੋਗ ਛੋਟੇ ਵੀਰ ਗੁਰਪ੍ਰੀਤ ਜੀ ਦੇ ਧਿਆਨ ਦੇ ਵਿੱਚ ਲਿਆਉਣੀਆਂ ਚਾਹੁੰਦਾ। ਐਮਐਲਏ ਸਾਹਿਬ, ਸਭ ਤੋਂ ਵੱਡੀ ਜਿਹੜੀ ਇਹ ਸਮੱਸਿਆ ਉਹ ਨਿਕਾਸੀ ਦੀ ਹੈ ਤੇ ਪੀਣ ਵਾਲੇ ਪਾਣੀ ਦੀ ਹੈ। ਨਿਕਾਸੀ ਦੇ ਲਈ ਅਸੀਂ ਬਿਜਲੀ ਚੋਰੀ ਕਰਦੇ ਹਾਂ। ਪਿਛਲੇ 5 ਸਾਲ ਦੇ ਉੱਤੋਂ ਮਹਿਕਮਾ ਤਾਰਾਂ ਲਾਹ ਕੇ ਲੈ ਜਾਂਦਾ, ਫੇਰ ਮਿੰਨਤਬਾੜੀ ਕਰਕੇ ਫੇਰ ਲਾਹ ਕੇ ਲੈ ਕੇ ਆਉਂਦੇ ਹਾਂ। ਮੈਂ ਚਾਹੁੰਦਾ ਤੁਸੀਂ ਸਰਕਾਰ ਤੋਂ ਸਾਡੀ ਥੋੜ੍ਹੀ ਮਦਦ ਕਰਾਓ ਕਿ ਅਸੀਂ ਘੱਟੋ ਘੱਟ 10 ਕੁ ਪਾਵਰ ਦਾ ਜਿਹੜਾ ਸੋਲਰ ਕਨੈਕਸ਼ਨ ਹੈ ਉਹ ਛੱਪੜ ਦੇ ਉੱਤੇ ਲਾ ਸਕੀਏ, ਕਿਉਂਕਿ ਸਾਨੂੰ ਵੀ ਨਹੀਂ ਚੰਗਾ ਲੱਗਦਾ ਰੋਜ਼ ਕੋਈ ਤਾਰ ਲੈ ਗਿਆ ਲੈਣ ਦੀ, ਉਹ ਆਖਰ ਨੂੰ ਗਲਤ ਕੰਮ ਤਾਂ ਗਲਤ ਕੰਮ ਹੀ ਹੈ। ਪਰੰਤੂ ਹੁਣ ਪਿੰਡ ਨੀਵੀਂ ਥਾਂ 'ਤੇ ਬੱਝਿਆ ਹੋਇਆ, ਸਾਡੀ ਮਜਬੂਰੀ ਹੈ ਵੀ ਪਾਣੀ ਲਿਫਟ ਕਰੇ ਬਿਨਾਂ ਖੇਤਾਂ ਨੂੰ ਜਾਂਦਾ ਨਹੀਂ। ਤਾਂ ਸਾਡੀ ਇਸ ਮਾਮਲੇ 'ਚ ਤੁਸੀਂ ਸਰਕਾਰ ਕੋਲੇ ਰੱਖ ਕੇ ਸਾਨੂੰ ਥੋੜ੍ਹਾ ਬਹੁਤਾ ਫੰਡ ਜ਼ਰੂਰ ਮੁਹੱਈਆ ਕਰਵਾਓ। ਦੂਜਾ, ਅਸੀਂ ਗਰਾਊਂਡ ਦਾ ਕੰਮ ਕੀਤਾ ਹੈ। ਗਰਾਊਂਡ ਦੀ ਜਿੰਨੀ ਐਮਬੀ ਹੈ ਉਹ ਹਾਲੇ ਤੱਕ ਕਲੀਅਰ ਨਹੀਂ ਹੋਈ, ਪਤਾ ਨਹੀਂ ਉਹਦੇ 'ਚ ਕੀ ਕਾਰਨ ਹੈ। ਬੀਡੀਓ ਸਾਹਿਬ ਬੈਠੇ ਨੇ, ਤੁਸੀਂ ਉਹ ਵੀ ਧਿਆਨ ਦੇ ਕੇ ਉਹਦੀ ਜਿਹੜੀ ਐਮਬੀ ਹੈ ਉਹ ਕਲੀਅਰ ਕੀਤੀ ਜਾਵੇ, ਤਾਂ ਜੋ ਜਿਹੜੀ ਉਹਦੀਆਂ ਪੇਮੈਂਟਾਂ ਨੇ, ਜਿਨ੍ਹਾਂ ਦੇ ਅਸੀਂ ਦੁਕਾਨਦਾਰਾਂ ਤੋਂ ਸਮਾਨ ਚੱਕ ਕੇ ਉਹਨਾਂ ਦੀ ਸਾਰੀਆਂ ਪੇਮੈਂਟਾਂ ਕਰ ਸਕੀਏ। ਸਮੱਸਿਆਵਾਂ ਲਾਇਬ੍ਰੇਰੀ ਨੂੰ ਐਜੂਕੇਸ਼ਨ ਦੇ ਪੱਖ 'ਚ ਹੋਰ ਵੀ ਕਾਫੀ ਨੇ, ਪਰੰਤੂ ਆਪਾਂ ਸਾਰੀਆਂ ਇੱਕਦਮ ਨਹੀਂ ਕਰ ਸਕਦੇ। ਤੁਸੀਂ ਸ਼ੁਰੂਆਤ ਕੀਤੀ ਹੈ, ਬਹੁਤ ਵਧੀਆ ਗੱਲ ਹੈ। ਔਰ ਨਗਰ ਨਿਵਾਸੀਆਂ ਨੂੰ ਮੈਂ ਇਸ ਗੱਲ ਦਾ ਯਕੀਨ ਦਿਵਾਉਣਾ ਕਿ ਸਾਡੀ ਸਾਬਕਾ ਪੰਚਾਇਤ ਵੱਲੋਂ ਕਦੇ ਵੀ ਕਿਸੇ ਲੀਡਰ ਦਾ ਸਨਮਾਨ ਨਾ ਕੀਤਾ ਜਾਵੇ, ਤੁਹਾਨੂੰ ਇਸ ਤਰ੍ਹਾਂ ਸੁਣਨ ਨੂੰ ਮਿਲੂਗਾ। ਸਾਡੇ ਲਈ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਸਾਡੇ ਨਗਰ 'ਚ ਆਉਂਦਾ ਹੈ, ਚਾਹੇ ਇਲੈਕਸ਼ਨ ਟਾਈਮ ਆਉਂਦਾ, ਪਹਿਲਾਂ ਆਉਂਦਾ, ਤਾਂ ਅਸੀਂ ਉਹਨਾਂ ਦਾ ਇੱਕ ਮੁੱਖ ਮਹਿਮਾਨ ਦੀ ਤਰ੍ਹਾਂ ਉਹਨਾਂ ਦਾ ਸਤਿਕਾਰ ਕਰਾਂਗੇ, ਆਪਣੀਆਂ ਸਮੱਸਿਆਵਾਂ ਉਹਨਾਂ ਦੇ ਸਨਮੁਖ ਰੱਖਾਂਗੇ। ਤੇ ਜਿੱਥੋਂ ਤੱਕ ਬਾਈ ਐਮਐਲਏ ਦਾ ਸਵਾਲ ਹੈ, ਇਹ ਤਾਂ ਸਾਡਾ ਆਪਣਾ ਜਵਾਕ ਹੈ।
ਬੜੇ ਗੁਆਂਢ ਪਿੰਡ ਤੋਂ ਹੈ ਤੇ ਆਪਣੀ ਜਿਹੜੀ ਭੂਗੋਲਿਕ ਹਾਲਤ ਹੈ, ਆਪਣੀਆਂ ਸਮੱਸਿਆ ਨੂੰ ਵੀ ਨੇੜੇ ਤੋਂ ਚੰਗੀ ਤਰ੍ਹਾਂ ਸਮਝਦੇ ਆ, ਕਿਉਂ ਬਹੁਤਾ ਇਹਨਾਂ ਨੂੰ ਆਪਾਂ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਵੀ ਆਪਾਂ ਨੂੰ ਲੋੜ ਕਿਸ ਗੱਲ ਦੀ ਹੈ। ਸੋ ਮੈਂ ਇਹਨਾਂ ਦੇ ਭਰਵੇਂ ਹੁੰਗਾਰੇ ਦੀ ਹਮੇਸ਼ਾ ਹੀ ਉਮੀਦ ਰੱਖੂੰਗਾ। ਬਾਕੀ ਤਕਰੀਬਨ ਠੀਕ ਹੈ, ਥੋੜ੍ਹੀ ਨਿਕਾਸੀ ਦੀ ਦਿੱਕਤ ਹੈ। ਇੱਕ ਨਾਲਾ ਕਲੀਅਰ ਹੋ ਗਿਆ ਸੀ, ਸਾਰੇ ਪਿੰਡ ਦਾ ਲੈਵਲ ਕਰਵਾਇਆ, ਪਰ ਦੂਜੀ ਸਾਈਡ ਜਿੰਨ ਚਿਰ ਕੰਪਲੀਟ ਨਹੀਂ ਹੋਊਗੀ ਓਨਾ ਚਿਰ ਸਮੱਸਿਆਵਾਂ ਥੋੜ੍ਹੀਆਂ ਰਹਿਣਗੀਆਂ। ਔਰ ਮੈਂ ਨਗਰ ਨਿਵਾਸੀਆਂ ਨੂੰ ਵੀ ਇੰਨਾ ਕੁ ਸਹਿਯੋਗ ਕਰਦਾ ਵੀ ਆਪਣੇ ਕੋਲੇ ਕੋਈ ਪੰਚਾਇਤ ਦਾ ਫੰਡ ਨਹੀਂ, ਇੱਕ ਧੇਲਾ ਵੀ। ਔਰ ਤੁਸੀਂ ਇੰਨੀ ਕੁ ਆਦਤਾਂ ਪਾਓ ਵੀ ਜਿਹੜਾ ਤੁਹਾਡੇ ਘਰ ਦੇ ਬਾਹਰ ਦੇ ਮੂਹਰ ਦੀ ਨਾਲਾ ਨਿਕਲਦਾ ਯਾਰ, ਉਹਦਾ ਹੀ ਗਾਰ ਕੌਣ ਕੱਢੂਗਾ? ਸਫਾਈ ਰੱਖਣੀ ਪੰਚਾਇਤ ਇੱਕ ਵਾਰੀ ਤਾਂ ਬਣਾ ਦੂਗੀ, ਪਰੰਤੂ ਉਹਨੂੰ ਮੇਨਟੇਨ ਕਰਨਾ, ਉਹਦੀ ਸਫਾਈ ਰੱਖਣੀ। ਹੁਣ ਵਾਟਰ ਬਾਕਸ ਦਾ ਬਿੱਲ ਹੈ ਤੁਹਾਡੇ ਸਾਹਮਣੇ, ਹੁਣ ਨੇਤਾ ਜੀ ਬੈਠੇ ਨੇ, ਇੱਕ ਵੀ ਘਰ ਦਾ ਬਿੱਲ ਤੁਹਾਡਾ ਨਹੀਂ ਭਰ ਰਿਹਾ ਵਾਟਰ ਬਾਕਸ ਦਾ। ਹੁਣ ਉਹ ਸਰਕਾਰ ਕਿੰਨਾ ਕੁ ਚਿਰ ਭਾਰ ਝੱਲੂਗੀ ਸਾਡਾ ਭਾਈ, ਕਦੇ ਤਾਂ ਤਾਰ ਕੱਟੂਗੀ ਉਹਦੀ। ਤਾਂ ਅਸੀਂ ਜਿੰਨਾ ਸਾਡੇ ਕੋਲ, ਅਸੀਂ 1.5 ਕਿੱਲਾ ਉੱਥੇ ਆਪਣੇ ਟਰੈਕਟਰਾਂ ਨਾਲ ਕਰਾਹ ਲਾ ਲਾ ਕੇ ਅਸੀਂ ਆਪ ਪੱਧਰ ਕਰਕੇ ਟੋਇਆਂ ਨੂੰ, ਤਾਂ ਸਾਡੇ ਕੋਲ 70-80 ਹਜ਼ਾਰ ਰੁਪਈਆ ਦਾ ਉਹ ਠੇਕੇ 'ਤੇ ਚੜ੍ਹ ਜਾਂਦੀ ਹੈ, ਕਦੇ 60,000 ਦੀ ਚੜ੍ਹ ਜਾਂਦੀ ਹੈ। ਉਹਦੇ ਨਾਲ ਅਸੀਂ ਜਿਹੜਾ ਮੁੰਡਾ ਉੱਥੇ ਪਾਣੀ ਛੱਡਦਾ ਉਹਨੂੰ ਤਨਖਾਹ ਦੇ ਦਿੰਦੇ ਹਾਂ, ਜਦੋਂ ਮੁੱਕ ਜਾਂਦੀ ਹੈ ਭਾਈ ਅਸੀਂ ਉਹ ਵੀ ਬੰਦ ਕਰ ਦਿੰਦੇ ਹਾਂ। ਤਾਂ ਮੈਂ ਨਗਰ ਨੂੰ ਇਹ ਬੇਨਤੀ ਕਰਦਾ ਵੀ ਹਰ ਇੱਕ ਚੀਜ਼ ਦੀ ਤੁਸੀਂ ਫਰੀ ਦੀ ਲਾਲਸਾ ਛੱਡ ਦਿਓ, 5-10 ਰੁਪਈਏ, 50 ਰੁਪਈਏ ਘੱਟੋ ਘੱਟ ਸਾਡੀ ਸਫਾਈ ਦੇ ਨਾਂ ਦੇ ਉੱਤੇ ਤਾਂ ਖਰਚ ਕਰਦਿਆ ਕਰੋ ਇੱਕ ਘਰ ਦਾ। ਜਦੋਂ ਤੁਹਾਡੇ ਸਾਰੇ ਘਰ ਦਾ ਗੰਦਾ ਪਾਣੀ ਤੁਸੀਂ ਨਾਲੇ ਦੇ ਵਿੱਚ ਸਿੱਟਦੇ ਹੋ ਤਾਂ ਤੁਹਾਨੂੰ ਇਹ ਵੀ ਪਤਾ ਵੀ ਪੰਚਾਇਤ ਨੇ ਇਹਨੂੰ ਚੱਕ ਕੇ ਖੇਤਾਂ ਤੱਕ ਪਹੁੰਚਦਾ ਕਰਨਾ ਹੈ, ਤਾਂ ਉਹਦੇ ਲਈ ਕਾਫੀ ਐਫਰਟ ਕਰਨੇ ਪੈਂਦੇ ਆ, ਸਫਾਈ ਵੀ ਰੱਖਣੀ ਪਊ, ਬੰਦਾ ਵੀ ਰੱਖਣਾ ਪਊ। ਜਦੋਂ ਉਹਨੂੰ ਤੁਸੀਂ ਬਣਦੀ ਇੱਕ 20-50 ਰੁਪਏ ਦੀ ਵੀ ਜੇਬ 'ਚ ਖਰਚ ਖੇਚਲਾ ਨਹੀਂ ਕਰੋਗੇ ਤਾਂ ਇਹ ਸਿਸਟਮ ਚੱਲੂਗਾ ਕਿਵੇਂ? ਹੁਣ ਸਾਰਾ ਨਾਲਾ ਐਮਐਲਏ ਸਾਹਿਬ ਬਣਿਆ ਹੋਇਆ, ਸਾਰਾ 9 ਦਾ 9 ਇੰਚ ਗਾਰ ਦਾ ਭਰਿਆ ਹੋਇਆ ਜੀ। ਦੋ ਵਾਰੀ ਸ਼ਹਿਰ ਤੋਂ ਮਸ਼ੀਨ ਮੰਗਵਾ ਕੇ ਉਹਦੀ ਸਫਾਈ ਕਰਵਾਤੀ, ਉਸ ਤੋਂ ਬਾਅਦ ਨਗਰ ਵੱਲੋਂ 1% ਵੀ ਯੋਗਦਾਨ ਨਹੀਂ ਮਿਲਦਾ ਉਸ ਗੱਲ ਦਾ। ਹੁਣ ਤੁਸੀਂ ਦੱਸੋ ਇਸ ਗੱਲ ਦੀ ਪੇਮੈਂਟ ਕਰੋਗੇ ਕਿ ਨਹੀਂ ਕਰਦੇ? ਨਹੀਂ ਤਾਂ ਫਿਰ ਨਾਲਾ ਇੱਕ ਹੋਰ ਬਣਾ ਲਾਂਗੇ, ਉਹ ਵੀ ਗਾਰ ਦਾ ਭਰ ਜੂਗਾ। ਹਾਲ ਸਾਡਾ ਫਿਰ ਵੀ ਉਹੀ ਰਹਿਣਾ, ਜਿੰਨੇ ਮਰਜ਼ੀ ਪੈਸੇ ਐਮਐਲਏ ਸਾਹਿਬ ਦੇ ਜਾਣ, ਜਿੰਨਾ ਚਿਰ ਅਸੀਂ ਜਾਗਰੂਕਤਾ ਦੇ ਨਾਲ ਕੰਮ ਨਹੀਂ ਚਲਾਵਾਂਗੇ, ਸਾਡੀ ਜਿਹੜਾ ਸਫਾਈ ਦੀ ਵਿਵਸਥਾ ਸਾਡੀ ਉਹੀ ਰਹਿਣੀ ਹੈ। ਤਾਂ ਮੈਂ ਤੁਹਾਡੇ ਤੋਂ ਇਸ ਗੱਲ ਦੀ ਇੱਕ ਹੁੰਗਾਰਾ ਮੈਨੂੰ ਦੱਸ ਦਿਓ ਵੀ 5-10 ਰੁਪਈਏ ਤਾਂ ਖਰਚਣ ਦੀ ਹਿੰਮਤ ਰੱਖੋ ਯਾਰ ਇਸ ਗੱਲ ਦੇ। ਆਪਣੇ ਘਰੇ ਮਹਿਮਾਨ ਆ ਜਾਂਦਾ, ਆਪਾਂ 250-300 ਦੀ ਬੋਤਲ 2 ਮਿੰਟਾਂ ਦੇ ਵਿੱਚ ਲੈ ਕੇ ਆ ਜਾਂਦੇ ਹਾਂ। ਤਾਂ ਜਿਹੜੀ ਸਫਾਈ ਦਾ ਸਾਡੀ ਸਿਹਤ ਨਾਲ ਹੈ, ਸਾਡੇ ਪਰਿਵਾਰ ਦੀ ਸਿਹਤ ਨਾਲ ਸੰਬੰਧ ਜੁੜਦਾ ਹੈ, ਉਹਦੇ ਤੇ ਅਸੀਂ 10 ਰੁਪਏ ਵੀ ਖਰਚਣ ਨੂੰ ਤਿਆਰ ਹਾਂ। ਇੰਨੀ ਗੱਲਾਂ ਕਹਿੰਦਾ ਹੋਇਆ, ਕੋਈ ਗੱਲ ਤੁਹਾਨੂੰ ਸ਼ਬਦ ਚੁੱਭ ਗਿਆ ਹੋਵੇ ਤਾਂ ਮੈਂ ਤੁਹਾਡੇ ਤੋਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।